ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ ਹੈ? ਸਭ ਠੀਕ ਠਾਕ ਹੋਣਗੇ। ਤੋ ਫਰੈਂਡਸ, ਅੱਜ ਹੈ ਕਬੀਰ ਸਾਹਿਬ ਜੀ ਦਾ ਜੱਗ ਇੱਥੇ। ਤੋ ਫਰੈਂਡਸ, ਆ ਦੇਖੋ ਪਹਿਲਾਂ ਸੇ ਕਿੱਦਾਂ ਮੈਂ ਹੁਣ ਥੋੜੀ ਜਿਹੀ ਸਫਾਈ ਕੀਤੀ ਹੈ। ਤੋ ਬਈ ਪਹਿਲਾਂ ਮੰਦਰ ਨੂੰ ਸ਼ਿੰਗਾਰਦੇ ਆ, ਤੋ ਫਿਰ ਤੁਹਾਨੂੰ ਦੱਸਦੇ ਆ ਸਫਾਈ। ਪਹਿਲਾਂ ਸਫਾਈ ਕੀਤੀ ਜਾਊਗੀ, ਫਿਰ ਮੰਦਰ ਦੇ ਸ਼ਿੰਗਾਰਿਆ ਜਾਊਗਾ। ਤੋ ਚਲੋ ਦੇਖੋ ਔਰ ਬਣੇ ਰਹੋ ਮੇਰੇ ਨਾਲ, ਕਰਦੇ ਹਾਂ ਹੌਲੀ ਹੌਲੀ ਸਫਾਈ। ਤੋ ਫਰੈਂਡਸ, ਆਪ ਵੀ ਬਣੇ ਰਹਿਣਾ। ਤੋ ਬਈ ਅੱਜ ਜੱਗ ਹੈਗਾ, ਤੋ ਬਈ ਸਾਰੇ ਜਣੇ ਆਓ ਜੱਗ ਖਾਣ ਵਾਸਤੇ। ਤੋ ਬਈ ਉਧਰ ਲੰਗਰ ਬਣ ਰਿਹਾ ਦੂਸਰੀ ਸਾਈਡ, ਤੋ ਮੈਂ ਅੰਦਰ ਹੈਗਾ ਮੰਦਰ, ਇੱਥੇ ਆਪਾਂ ਕਰ ਰਹੇ ਹਾਂ ਸਫਾਈ। ਤੇ ਚਲੋ ਫਰੈਂਡਸ, ਆ ਦੇਖੋ ਪਹਿਲਾਂ ਕਾਫੀ ਦਿਨ ਦੀ ਹੋ ਗਈ ਸਫਾਈ ਨਹੀਂ ਕੀਤੀ ਸੀਗੀ, ਚਲੋ ਥੋੜੇ ਕਰਦੇ ਸੀ, ਅੱਜ ਐਨ ਚੰਗੀ ਤਰ੍ਹਾਂ ਸਫਾਈ ਕੀਤੀ ਜਾਏਗੀ। ਆ ਦੇਖੋ ਆਪਾਂ ਲੱਗ ਗਏ ਸਫਾਈ ਕਰਨ। तो आप हमारे साथ बने रहना भाई। तो आपको पूरी वीडियो देखना और ना इस वीडियो को पूरे को देखकर तो लाइक करना, शेयर करना और सब्सक्राइब करना तो मत भूलना भाई। और सारे जन देखना हमारी वीडियो ब्लॉग, ये वाला छोटा सा ब्लॉग है। तो भाई काफ़ी टाइम से हमारा कोई ब्लॉग आया भी नहीं है, तो कोई नहीं, बस अभी ना हम जाएंगे कहीं घूमने, तो फिर आपको ब्लॉग बनाएंगे, तो आपको दिखाएंगे फिर ਨਵੀਂ ਨਵੀਂ ਲੋਕੇਸ਼ਨ, ਨਵੇਂ ਨਵੇਂ ਰਸਤੇ। ਦੇਖੋ ਫਰੈਂਡਸ, ਸਾਫ਼ ਕੀਤਾ ਹੁਣ ਕਮਰਾ, ਕਿੰਨਾ ਚਮਕ ਰਿਹਾ ਨਾ। ਚਲੋ ਹੁਣ ਨਾ ਇਹਨਾਂ ਨੂੰ ਫਲਾਵਰ ਦੇ ਨਾਲ ਸ਼ਿੰਗਾਰਿਆ ਜਾਵੇ ਨਾ। ਚਲੋ ਕਰਦੇ ਆ। ਤਾਂ ਫਰੈਂਡਸ, ਫੁੱਲ ਤੋੜ ਰਹੇ ਹਾਂ ਅਸੀਂ ਹੁਣ। ਹੁਣ ਫੁੱਲ ਦੇ ਨਾਲ ਸ਼ਿੰਗਾਰਾਂਗੇ ਕਬੀਰ ਸਾਹਿਬ ਨੂੰ। ਜੈ ਬਾਬਾ ਜੀ ਦੀ।
ਮੰਦਰ ਛੋਟਾ ਜਿਹਾ। ਦੇਖੋ ਫਰੈਂਡਸ, ਅਸੀਂ ਨਾ ਸ਼ਿੰਗਾਰਿਆ ਕਬੀਰ ਸਾਹਿਬ ਜੀ ਦਾ ਮੰਦਿਰ ਥੋੜਾ ਜਿਹਾ। ਤੋ ਚਲੋ ਦਿਖਾਇਓ ਸਾਨੂੰ, ਕਮੈਂਟ 'ਚ ਲਿਖਾਇਓ ਕਿੱਦਾਂ ਵਧੀਆ ਲੱਗ ਰਿਹਾ। ਆਹ ਦੇਖੋ, ਅਸੀਂ ਆਟਾ ਗੁੰਨ ਰਹੇ ਹਾਂ। ਅੱਜ ਬਣਨਗੀਆਂ ਪੂਰੀਆਂ ਸਬਜ਼ੀ ਨਾਲ ਖੀਰ ਚੱਲੇਗੀ। ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਬਣਦਾ ਵੀ ਔਰ ਖਵਾਵਾਂਗੇ ਜ਼ਰੂਰ ਤੁਹਾਨੂੰ। ਆਓ ਸਾਡੇ ਨਾਲ ਬਣੇ ਰਹਿਣਾ ਸਾਰੇ ਜਣੇ ਸਾਡੇ ਨਾਲ।
ਬਸ।
ਤਾਊ ਜੀ।
ਪਾਣੀ ਪਾਤੇ।
ਤੋ ਲੋ ਫਰੈਂਡਸ, ਇੱਥੇ ਆਹੂਤੀਆਂ ਪੈਣ ਲੱਗੀਆਂ। ਲਾਸਟ ਆਹੂਤੀ ਪਾ ਚੁੱਕੇ ਹਾਂ ਅਸੀਂ ਸਾਰੇ ਜਣੇ, ਸਾਰਿਆਂ ਨੇ ਪਈਆਂ ਔਰ ਅਬ ਝੰਡਾ ਚੜਨ ਲੱਗਾ ਗਾ। ਦੇਖੋ ਤੁਸੀਂ ਝੰਡਾ ਚੜ੍ਹਦੇ ਵੀ ਸਰ।
ਉਹ ਗੀਤ ਗਾ, ਉਹ ਗੀਤ ਕਿਉਂ ਨਹੀਂ ਗਾਉਂਦੀਆਂ? ਗੀਤ ਗਾ, ਝੰਡਾ ਚੜ ਰਿਹਾ। ਗੀਤ ਨਹੀਂ ਗਾਉਂਦੇ? ਅੱਛਾ, ਦੋ ਸਪੀਕਰ ਚਲੋ ਲਿਆਓ। ਇੱਧਰ ਨੂੰ ਵੀਰਾ, ਇੱਧਰ ਨੂੰ ਕਰੋ, ਇੱਧਰ ਨੂੰ ਕੱਢੋ। ਚਲੋ ਖੜੇ ਕਰ ਦੋ, ਫੋਟੋ ਵੀ ਜਾਣੀ ਆ।
ਦੇਖੀ ਲਓ YouTube ਤੇ।
ਵੀਡੀਓ ਬਣਾ ਲੈ। ਉਹ ਆ ਜਾਣੀ ਰਾਤ ਨੂੰ ਦੇਖਣ ਲੱਗਾ ਲੈ ਕੇ ਆਉਣੀ।
ਲਓ ਜੀ, ਸਾਡੇ ਮਿੱਤਰ ਪਿਆਰੇ ਇੱਧਰ ਲੱਗੇ ਹੋਏ ਆ ਸੇਵਾ ਕਰਨ ਭਾਂਡੇ ਦੀਆਂ। ਇੱਧਰ ਦੇਖੋ, ਇੱਧਰ ਸੇਵਾ ਹੋ ਰਹੀ ਹੈ। ਇਹ ਹੈ ਪੋਥੀ ਸੇਠ। ਉਹ ਸੇਠ ਕਿੱਦਾਂ ਹੋ ਰਹੀ ਸੇਵਾ ਪੂਰੀ?
ਨਾ ਪੁੱਛ ਭਾ, ਠੀਕ ਆ।
ਠੀਕ ਹੈ ਨਜ਼ਾਰੇ ਚੇਲਾ।
ਹੋਰ ਨਜ਼ਾਰੇ ਚਿੱਲ ਪੂਰਾ।
ਇੱਧਰ ਪੂਰੀਆਂ ਬਣੀਆਂ ਕਿ ਨਹੀਂ ਬਣੀਆਂ? ਇਹ ਧਿਆਨ ਰੱਖੋ। ਆ ਗਏ ਜੀ, ਆ ਗਏ ਅਸੀਂ। ਇਹ ਕੀ ਬਣਾ ਦੇ? ਪੂਰੀਆਂ ਤਲਾ ਦੇ। ਕੌਣ ਹੈ? ਬੰਡੀ ਸੇਠ? ਇਹ ਬੰਡੀ ਸੇਠ।
ਲੋਕਾਂ ਦੀ ਧੀਆਂ ਭੈਣਾਂ ਛੇੜਦੇ ਹੋ।
ਲੈ ਜੀ, ਇਹ ਪੂਰੀਆਂ ਸਾਡੇ ਤੇ ਲੱਗੀਆਂ।
ਉਹ ਭੈਣ ਚੋ ਸਾਲਾ
ਹੂੰ
ਡਰਾਮੇ ਵੀ ਸੀ ਨਾ ਉਹਦੇ ਭੈਣ ਚੋ।
ਹਾਂਜੀ, ਇੱਧਰ ਪੂਰੀਆਂ ਬਣਾਈਆਂ ਪੂਰੀਆਂ। ਕਿਹੜਾ ਕਿਹੜਾ ਬਣਾਦਾ? ਸਾਰੇ ਜਣੇ ਦੇਖੋ ਪੂਰੀਆਂ ਬਣਾਦਾ ਜਿਹੜਾ। ਕੱਪੜੇ ਹੀ ਪਾਏ, ਕੰਮ ਲੱਗੇ ਤੇ। ਹਾਂ, ਕੰਮ ਦਿਖਾ, ਕੱਪੜੇ ਦਿਖਾ। ਚਲੋ ਜੀ। ਅੱਛਾ, ਕੋਈ ਨਹੀਂ, ਲੈ ਕੇ ਵੀ ਜਾਣੀਆਂ। ਇੱਧਰ ਦਿਖ ਲਈ ਕੁੜੀਆਂ ਨੂੰ। ਬਾਈ, ਇੱਕ ਚ ਆ ਗਿਆ ਖੱਟਾ, ਇੱਕ ਚ ਆ ਗਿਆ ਖੀਰ ਸਾਡੀ। ਆ ਚਨੇ ਹੈਂ,
ਇਹ ਸਾਡੀ ਸਬਜ਼ੀ ਆਹ ਸਾਡੀਆਂ ਪੂਰੀਆਂ ਬਾਈ। ਬੰਦਾ ਦੇਖੋ ਕਿਹੜਾ ਲੱਗਿਆ ਪੂਰੀਆਂ ਵੰਡਣ। ਲਾਡੀ ਸੇਠ ਲੱਗਿਆ ਨਾਲ, ਲਾਡੀ ਲੱਗਿਆ ਪੂਰੀਆਂ ਬਣਾਉਣ ਮਿੱਤਰੋ। ਬਸ ਲੰਗਰ ਚਾਲੂ ਕਰ ਦੇਣਾ ਅਸੀਂ ਹੁਣ। ਥੋੜਾ YouTube ਤੇ ਯਾਰ, YouTube ਤੇ ਆ ਪੂਰੀਆਂ ਬਣਾ ਰਹੀਆਂ।
ਉਹ ਲੁਕੋ ਕੇ ਰੱਖੀ ਓ।
ਤੋ ਫਰੈਂਡਸ, ਬਸ ਲੰਗਰ ਸਟਾਰਟ ਹੋ ਗਿਆ। ਆਹ ਦੇਖੋ ਬੱਚਿਆਂ ਨੂੰ ਪਹਿਲਾਂ ਕੰਜਕਾਂ ਨੂੰ। ਤੋ ਬਈ ਆਜੋ ਸਾਰੇ ਜਣੇ, ਲੰਗਰ ਸਟਾਰਟ ਹੋ ਚੁੱਕਾ ਹੈਗਾ, ਖਾਣ ਨੂੰ ਆਜੋ। ਪੂਰੀਆਂ ਪਾਰੀਆਂ ਸਭ ਬਣੀਆਂ ਹੋਈਆਂ ਆ। ਆਹ ਬੱਚੇ ਸੇਵਾ ਕਰ ਰਹੇ ਆ ਪੂਰੀ। ਹਾਂ ਦੇਖੋ ਜੀ, ਸਾਰੇ ਜਣੇ, ਲੰਗਰ ਸਟਾਰਟ ਹੋ ਚੁੱਕਾ ਹੈਗਾ, ਆ ਸਕਦੇ ਜਿਹੜਾ ਵੀ ਖਾਣਾ ਚਾਹੁੰਦਾ ਹੈਗਾ। ਤੋ ਚਲੋ ਠੀਕ ਹੈ ਫਰੈਂਡਸ, ਅਸੀਂ ਵੀ ਕਰਦੇ ਹਾਂ ਹੁਣ ਛੋਟਾ ਜਿਹਾ ਬਲੌਗ ਬਣਾਉਣਾ ਗਾ, ਕਿਉਂਕਿ ਕੰਮ ਵੀ ਕਰਨਾ ਹੈਗਾ। ਤੋ ਨਾਲ ਨਾਲ ਕੰਮ ਵੀ ਕਰੀ ਜਾਣਾ, ਨਾਲ ਨਾਲ ਬਲੌਗ ਬਣਾਈ ਜਾਣਾ। ਚਲੋ ਤੁਸੀਂ ਸਾਰਾ ਦੇਖਿਓ ਜੋ ਵੀ ਹੈਗਾ ਜਿੱਦਾਂ ਵੀ।
ਆਹੋ, ਨੈਕਸਟ ਟਾਈਮ ਕਰਦੇ ਹੁਣ।
ਨਿੱਕਾ ਜਿਹਾ ਸ਼ਾਮ ਮੇਰਾ।
ਲੋ ਜੀ ਮਿੱਤਰੋ, ਲੰਗਰ ਚੱਲ ਪਿਆ ਸਾਡਾ, ਸਟਾਰਟ ਹੋ ਗਿਆ। ਆਇਓ ਜਿਹਨੇ ਵੀ ਲੰਗਰ ਛਕਣਾ। ਆਹ ਕੁਝ ਬਣਿਆ ਹੋਇਆ। ਬੂਟ ਖੋਲੀ ਸੇਵਾ ਕਰਦੇ ਹੁੰਦੇ ਪੁੱਤ। ਰੋਹਿਤ ਕਿਆ ਪਾਇਆ? ਲਾਈਕ ਕਰੋ, ਸ਼ੇਅਰ ਕਰੋ। ਖਾ ਲੋ। ਲੋ ਜੀ, ਮੁੰਡੇ ਪੂਰੀ ਸੇਵਾ ਕਰਦੇ ਪਏ ਆ ਜੀ। ਉੱਧਰ ਸਾਰੇ ਬਣਾਉਂਦੇ ਪਏ।
ਫਰੈਂਡਸ, ਇਸ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਆ। ਅਸੀਂ ਵੀ ਫਿਰ ਹੁਣ ਲੰਗਰ ਛਕ ਲਿਆ। ਆ ਜਾਓ ਸਾਰੇ ਜਣੇ ਲੰਗਰ ਛਕਣ ਵਾਸਤੇ, ਜਿਹੜਾ ਵੀ ਖਾਣਾ ਆ ਜਾਓ ਸਾਰੇ ਜਣੇ ਜੀ।